ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਅੱਜ ਆਈ ਆ ਬਾਰੀ ਮਸ਼ੀਨ ਧੋਣ ਦੀ। ਬਹੁਤ ਦਿਨ ਦੀ ਡਿੱਕਾ 'ਚ ਖੜੀ ਤੀ, ਮਸਾਂ ਕੱਢੀ ਆ ਬਾਹਰ ਤੇ ਧੋ ਕੇ ਲਾਉਣੇ ਆ ਇਹਨੂੰ ਟਿਕਾਣੇ। ਸਾਰੇ ਗੋਲੇ ਗਾਲੇ ਲੱਗੇ ਨੇ, ਜੋ ਵੀ ਲਾਉਣੇ ਆ, ਕਰਦੇ ਆ ਇਹਦੀ ਚੰਗੀ ਤਰ੍ਹਾਂ ਸਫਾਈ। ਸਫਾਈ ਬਹੁਤ ਜ਼ਰੂਰੀ ਆ। ਲਓ ਜੀ ਮਿੱਤਰੋ, ਚੱਲਦਾ ਪਾਣੀ ਆਲੂਆਂ ਨੂੰ ਤੇ ਹਵਾ ਬਹੁਤ ਚੱਲਦੀ ਆ। ਕਰੋ ਚੈੱਕ, ਦੋ ਬੰਦੇ ਲਾ ਰਹੇ ਨੇ ਤੇ ਕਿੱਦਾਂ ਦਾ ਖੜਾ ਆਲੂ ਦੇਖੋ, ਤੁਹਾਡੇ ਸਾਹਮਣੇ ਆ, ਪੂਰਾ ਘੈਂਟ ਹੈ। ਓਕੇ ਆ ਰਿਪੋਰਟ। ਸਪਰੇਅ ਕਰਤੀ ਤੀ ਇਹਦੇ ਤੇ, ਜਮਾਈ ਪਈ ਆ ਨਾ ਪੱਤਿਆਂ ਤੇ। ਆਹ ਲਓ। ਓ ਜੀ ਮਿੱਤਰੋ, ਕਰੋ ਚੈੱਕ ਆਪਣਾ 6 ਕਿੱਲਿਆਂ ਵਾਲਾ ਪਲਾਟ, ਸਾਰਿਆਂ ਨਾਲੋਂ ਲਾਸਟ ਬਿਜਾਈ ਤੇ ਐਦਾਂ ਦਾ ਖੜਾ ਆਲੂ, ਪੂਰਾ ਗਿੱਲਾ ਏ ਪਲਾਟ ਤੇ ਰੇਹ ਪਾ ਗਏ ਬੰਦੇ। ਬਹੁਤ ਘੈਂਟ ਆਲੂ ਖੜਾ, ਪੂਰਾ ਘੈਂਟ ਜਿਹਨੂੰ ਕਹਿੰਦੇ ਆ, ਸਾਰਾ ਵਧੀਆ ਨਵਾਂ ਸੀਡ। ਪੱਤੇ ਦੀ ਚੌੜਾਈ ਕਰੋ ਚੈੱਕ। ਬਹੁਤ ਸੋਹਣਾ ਖੜਾ ਪੂਰਾ। ਲਓ ਜੀ ਮਿੱਤਰੋ, ਇਹ LR ਦਾ ਸੀਡ ਵਾਲਾ ਪਲਾਟ ਹੈ। ਕਰੋ ਚੈੱਕ, ਬੇਲ ਤੁਹਾਡੇ ਸਾਹਮਣੇ ਆ, ਜਿੱਦਾਂ ਦੀ ਵੀ ਹੈਗੀ ਆ। ਪਾਣੀ ਪੂਣੀ ਲੱਗਿਆ ਪਲਾਟ ਨੂੰ, ਪੂਰਾ ਘੈਂਟ ਖੜਾ, ਵਧੀਆ ਗਰੋਥ ਆਲੂ ਦੀ, ਸਾਫ ਸੁਥਰਾ ਬੀਜ ਆ। ਐਡੀ ਕੁ ਬੇਲ ਆ ਮਿੱਤਰੋ, ਦੇਖੋ, ਦੇਖੋ, ਐਨ ਪਿਆ। ਲਓ, ਬਾਕੀ ਕਦੇ ਆਪਾਂ ਪੱਟ ਕੇ ਤਾਂ ਦੇਖਿਆ ਨਹੀਂ, ਤੁਹਾਨੂੰ ਦਿਖਾ ਦਿੰਨੇ ਆ ਜੇ ਕੋਈ ਦਾਣਾ ਦੀਂਦਾ ਹੋਇਆ। ਕੋਈ ਦਾਣਾ ਨਹੀਂ ਦੀਂਦਾ ਹੈ। ਆਹ ਦੇਖਿਆ, ਇੱਕ ਛੋਟਾ ਹੀ ਆ ਹਲੇ, ਜਿੱਡੇ ਕੁ ਜਿੰਨੇ ਕੁ ਦਿਨ ਦਾ ਹੈਗਾ ਉਸ ਹਿਸਾਬ ਨਾਲ, ਕਿਉਂਕਿ ਮੋਟਾ ਚਾਹੀਦਾ ਵੀ ਹੈ ਨਹੀਂ। ਆਪਾਂ ਨੇ ਬੀਜ ਸਾਈਜ਼ ਰੱਖਣਾ, ਕੋਈ ਜ਼ਿਆਦੇ ਹੈਵੀ ਤਾਂ ਰੱਖਣਾ ਹੈ ਨਹੀਂ। ਐਦਾਂ ਪਲਾਟ ਮਿੱਤਰੋ ਦੇਖ ਕੇ ਬੀਜ ਲਿਆ ਕਰੋ, ਕਿਉਂਕਿ ਇੱਕ ਵਾਰ ਪੈਸੇ ਲਾਏ ਵੇ 5-6 ਸਾਲ ਆਪਣਾ ਚੱਲਣਾ ਚਾਹੀਦਾ, ਤਾਂ ਹੀ ਫਾਇਦਾ ਲੈਣ ਦਾ। ਨਹੀਂ ਤੁਹਾਨੂੰ ਪਤਾ ਹੀ ਆ, ਜੇ ਦੂਏ ਸਾਲ ਨੂੰ ਲੈਣ ਨੂੰ ਹੋ ਜਾਵੇ, ਕਿੰਨਾ ਔਖਾ ਬੀਜ ਲੈਣਾ ਤੇ ਮਹਿੰਗਾ ਮਿਲਦਾ। ਲਓ ਜੀ ਦੇਖੋ, ਸਾਰਾ ਪਲਾਟ ਇੱਕ ਸਾਰ ਖੜਾ ਤੇ ਦੋ ਕੀਤੀਆਂ ਨੇ ਸਪਰੇਹਾਂ।
ਸਾਹਮਣੇ ਵਾਲੀ ਮੋਟਰ ਦਾ ਇਹਦਾ। ਪੂਰੀ ਓਕੇ ਰਿਪੋਰਟ ਹੈ, ਘੈਂਟ ਹੈ। ਲਓ ਜੀ, ਜਿੱਦਾਂ ਦਾ ਲਾਇਆ ਤੀ ਉਹ ਸਾਈਜ਼ ਤਾਂ ਹੋ ਗਿਆ। ਆਹ ਦੇਖੋ, ਇੰਨਾ ਕੁ ਬੀਜ ਲਾਉਂਦੇ ਹੁੰਦੇ ਆਪਾਂ, 35-40 mm ਦਾ ਆਲੂ ਆ ਇਹ। ਕੱਢਿਆ ਫਿਰ ਮੈਂ ਇੱਕ ਬੂਟੇ ਥੱਲੇ, ਮੈਂ ਕਿਹਾ ਦੇਖਾਂ ਤਾਂ ਸਹੀ ਇਹਦੇ ਥੱਲਿਓਂ। ਆਪਣੇ ਤਾਂ ਦੋ ਤਿੰਨ ਦਿਨ ਕੁ ਤੋਂ ਹੁਣ ਮਾੜੀ ਜਿਹੀ ਧੁੰਦ ਤੇ ਠੰਡ ਹੋਣ ਲੱਗੀ ਆ ਤੇ ਕੈੜੇ ਦਿਨ ਹੋਏ ਨੇ ਦੇਖੋ, ਨਹੀਂ ਤਾਂ ਤੁਹਾਡੇ ਸਾਹਮਣੇ ਹੀ ਆ, ਸੂਰਜ ਵਧੀਆ ਨਿਕਲਦਾ ਸੀ ਤੇ ਹੁਣ ਮੌਸਮ ਸ਼ਾਮਾਂ ਨੂੰ ਚੰਗਾ ਧੁੰਦ ਵਾਲਾ ਤੇ ਠੰਡ ਵਾਲਾ ਹੁੰਦਾ, ਪਰ ਸੁੱਕੀ ਜਿਹੀ ਠੰਡ ਪਈ ਗਈ ਆ, ਸੁੱਕੀ ਜਿਹੀ ਠੰਡ। ਦਿਨ ਦੇ ਵਿੱਚ ਪੂਰੀ ਗਰਮੀ ਹੋ ਜਾਂਦੀ ਸੀ ਜਦ ਐਨ ਸੂਰਜ ਪੂਰਾ ਕੈੜਾ ਹੁੰਦਾ ਸੀ। ਇਸੇ ਕਰਕੇ ਮਿੱਤਰੋ ਐਤਕੀਂ ਨਾ ਤਾਂ ਕੋਈ ਬਾਰਿਸ਼ ਪਈ ਆ, ਪਹਿਲਾਂ ਝੋਨੇ ਦਾ ਵੀ ਇਸੇ ਕਰਕੇ ਝਾੜ ਘੱਟ ਰਿਹਾ ਤੇ ਹੁਣ ਵੀ ਕੋਈ ਮੀਂਹ ਨਹੀਂ ਗਿਰਿਆ, ਨਾ ਇੰਨੀ ਠੰਡ ਪਈ ਆ ਤੇ ਆਲੂਆਂ ਦਾ ਵੀ ਝਾੜ ਘੱਟੇ ਰਹੂਗਾ, ਦੇਖ ਲਿਓ, ਕਿਉਂਕਿ ਠੰਡ ਵੀ ਜ਼ਰੂਰੀ ਆ ਫਸਲ ਨੂੰ ਤੇ ਮੀਂਹ ਵੀ ਜ਼ਰੂਰੀ ਆ। ਹਰੇਕ ਫਸਲ ਨੂੰ ਇੱਕ ਜਾਂ ਦੋ ਮੀਂਹ ਜ਼ਰੂਰੀ ਨੇ। ਮੀਂਹ ਤੋਂ ਬਿਨਾਂ ਫਸਲ ਦੇ ਉਹ ਰੌਣਕ ਨਹੀਂ ਹੁੰਦੀ। ਲਓ ਜੀ ਮਿੱਤਰੋ, ਪਹੁੰਚ ਗਏ ਜੀ ਆਪਾਂ ਸਹੌਲੀ ਵਾਲੇ ਪਲਾਟਾਂ 'ਚ ਤੇ ਅੱਜ ਲਾਉਣਾ ਪਾਣੀ। ਕਹਿੰਦੇ ਪਾਣੀ ਲਾਉਣਾ ਜ਼ਰੂਰ ਇੱਕ ਹੋਰ, ਰੇਟ ਹੋ ਗਿਆ ਡਾਊਨ। ਤੇ ਗੁੱਲੀ ਡੰਡਾ ਦੇਖੋ ਕਿਵੇਂ ਆ ਗਿਆ ਛਾਲਾਂ ਮਾਰਦਾ। ਬਾਕੀ ਪਲਾਟ ਤੁਸੀਂ ਕਰੋ ਚੈੱਕ। ਆਹ ਪਲਾਟ ਨੂੰ ਨਹੀਂ ਲਾਉਣਾ ਹੈਗਾ, ਉਹ ਪਰਲੇ ਨੂੰ ਲਾਉਣਾ, ਕਿਉਂਕਿ ਉਹਨੂੰ ਪਹਿਲਾਂ ਪਾਣੀ ਲਾਤਾ ਤੀ, ਟਾਈਮ ਖਾਸਾ ਲੰਘ ਗਿਆ, ਕਿਉਂ ਭਰਨ ਨੂੰ ਇਹਨੂੰ ਟਾਈਮ ਲੱਗ ਗਿਆ। ਤੇ ਉਹਨੂੰ ਪਾਣੀ ਲਾ ਕੇ ਇਹਨੂੰ ਲਾ ਦਾਂਗੇ ਪਟਾਈ। ਹਲੇ 5-7 ਦਿਨ ਤਾਂ ਲੱਗਦੀ ਨਹੀਂ, ਨਰਮ ਆ ਬਹੁਤ। ਤੇ ਉਹ ਪਰਲੇ ਆਲੂ ਨੂੰ ਲਾਉਣਾ ਪਾਣੀ। ਤੇ ਬੰਦੇ ਪਹੁੰਚ ਗਏ, ਰੇਹ ਵੀ ਆ ਗਿਆ ਜਿਹੜਾ ਕਣਕ 'ਚ ਪਾਉਣਾ। ਬਾਲਣ ਵੱਢ ਕੇ ਰੱਖਤਾ ਆਪਣੇ ਲੇਬਰ ਲਈ। ਆ ਤੂੰ ਤਾਂ ਛਾਂਗਤਾ ਤੀ ਲਲਣ ਨੇ। ਜਿੰਨੇ ਦਿਨ ਆਲੂਆਂ ਦੀ ਪਟਾਈ ਚੱਲੂ, ਉੱਥੋਂ ਕਿੱਥੋਂ ਲਿਆਉਂਦੇ ਫਿਰਨਗੇ। ਤੇ ਉਹ ਮੋਟਰ ਤੇ ਵੀ ਟਾਹਲੀਆਂ ਟੂਲੀਆਂ ਦਾ ਕਰਿਆ ਹੇਠ ਉੱਤਾ, ਸਾਫ਼ ਸਫਾਈ ਆ ਥੱਲਿਓਂ ਥੱਲਿਓਂ।
ਐਦਾਂ ਦੀ ਆ ਬੇਲ, ਦੇਖ ਲਓ ਤੁਹਾਡੇ ਸਾਹਮਣੇ ਆ ਸਹੌਲੀ ਵਾਲੇ ਪਲਾਟਾਂ ਦੀ। ਤੇ ਆਹ ਪਲਾਟ ਨੂੰ ਲਾਉਣਾ ਮਿੱਤਰੋ ਪਾਣੀ ਆਹ ਸਾਰੇ ਨੂੰ। ਗੁੱਲੀ ਡੰਡਾ ਤਕਰੀਬਨ ਠੀਕ ਹੀ ਆ, ਕੋਈ ਜ਼ਿਆਦਾ ਬਾਹਰ ਨਹੀਂ ਨਿਕਲਿਆ ਤੇ ਹੁਣ ਮਾਰੂਗਾ ਛਾਲ, ਕਿਉਂਕਿ ਹੁਣ ਬੇਲਾਂ ਦੇ ਉੱਪਰ ਦਿਖਣ ਲੱਗ ਗਿਆ। ਹੈਗਾ ਤਾਂ ਹਲੇ ਨਰਮੇ ਆ। ਪਤਲਾ ਪਤਲਾ ਪਾਣੀ ਮੋੜਨਾ, ਪਤਲਾ ਪਤਲਾ। ਆਹ ਦੇਖ ਕਿਵੇਂ ਨਿਕਲਿਆ ਗੁੱਲੀ ਡੰਡਾ ਸਾਈਡਾਂ ਸੂਡਾਂ ਤੇ, ਵਿੱਚ ਵੀ ਬਹੁਤ ਆ। ਆਹ ਦੇ। ਪਲਾਟ ਨਾ ਖੁਸ਼ਕ ਆ, ਇਸ ਕਰਕੇ ਇਹਨੂੰ ਪਾਣੀ ਲਾਉਣਾ। ਵੱਟਾਂ ਚਮਕਦੀਆਂ ਨੇ, ਥੱਲਿਓਂ ਨਰਮ ਆ ਤੇ ਉੱਪਰੋਂ ਵੱਟਾਂ ਚਿੱਟੀਆਂ, ਪਾਣੀ ਸਲਾਬ ਜਾਂਦਾ ਹੀ ਨਹੀਂ ਉੱਤੇ ਨੂੰ ਕਲਰੀ ਹੋਣ ਕਰਕੇ। ਬਾਕੀ ਸਪਰੇਅ ਕਰ ਗਏ ਤੇ ਸਪਰੇਅ ਦੇਖੋ ਜਮਾਈ ਪਈ ਆ ਬੰਦਿਆਂ ਨੇ। ਆਹ ਦੇਖੋ ਪੱਤਿਆਂ ਤੇ ਪੂਰੀ। ਹੁਣ ਚੱਲਦੇ ਆ, ਆਪਾਂ ਨੂੰ ਕੰਮ ਆ, ਆਪਾਂ ਜਾਣਾ ਸਰਹੰਦ ਨੂੰ। ਜੀ ਮਿੱਤਰੋ, ਮਸ਼ੀਨ ਹੋ ਗਈ ਤਿਆਰ। ਆਲੂਆਂ ਦਾ ਸੀਜ਼ਨ 2024 ਤੇ 25 ਵਾਲਾ, ਉਹਦੇ ਲਈ ਹੋ ਰਹੀ ਆ ਤਿਆਰ। ਆ ਦੇਖੋ ਨਵੀਂ ਮਸ਼ੀਨ ਆ। ਬਹੁਤ ਵੀਰਾਂ ਦੇ ਫੋਨ ਆਏ ਨੇ ਵੀ ਕਿੱਥੇ ਬਣਦੀ ਆ। ਆਹ ਵੀਰ ਉਹਨਾਂ ਦਾ ਨੰਬਰ ਆ। ਆਹ ਲਓ ਜੀ, ਦੇਖੋ, ਲੁੱਕ ਚੈੱਕ ਕਰੋ, ਰੰਗ ਚੈੱਕ ਕਰੋ। ਦੂਸਰੀ ਪਾਤੀ ਫੇਰ। ਮਿੱਤਰੋ, ਮਸ਼ੀਨ ਹੋਈ ਆ ਰੰਗ। ਇਹ ਪਿਛਲੇ ਸਾਲ ਤੋਂ ਪਿਛਲੇ ਸਾਲ ਦੀ ਮਸ਼ੀਨ ਆ, 2 ਸਾਲ ਪੁਰਾਣੀ, ਤੇ ਇਸ ਵਾਰ ਪੇਂਟ ਕਰਿਆ ਇਹਨੂੰ। ਇਹ ਹੈਗੀ ਆ ਜਲੰਧਰ ਵਾਲੇ ਵੀਰ ਦੀ, ਕਰਤਾਰ ਵਾਲੀ, ਤੇ ਹੁਣ GS ਬਣਾਤੀ ਆਪਾਂ ਨੇ ਪੇਂਟ ਕਰਕੇ ਗੋਰੇ ਬਾਈ ਨੇ। ਆਹ ਦੇਖੋ ਜੀ, ਸਾਰਾ ਮਸ਼ੀਨ ਦਾ ਕੰਮ, ਜੋ ਵੀ ਕੰਮ ਆ, ਸਾਰਾ ਹੱਥੀਂ ਕਰਦੇ ਨੇ ਵੀਰ ਹੋਣੀ। ਐ ਨਹੀਂ ਹੈਗਾ ਵੀ ਮੁੱਲ ਦਾ ਸਮਾਨ ਪਾਉਂਦੇ ਨੇ। ਆਹ ਪਟੇ 'ਚ ਸਾਰੇ 'ਚ ਪਹਿਲਾਂ ਗਲੀਆਂ ਕੱਢੀਆਂ ਨੇ। ਆਹ ਜਵਾਨ ਨੇ, ਆਹ ਦੇਖੋ, ਤੇ ਉਰੇ ਕੱਢੀਆਂ ਨੇ ਆਹ ਬਰਮੇ ਤੇ ਛੋਟੇ ਤੇ ਨਾਲ ਹੁੰਦੇ ਤੋਰੀ ਜਾਂਦੇ ਨੇ ਮਸ਼ੀਨਾਂ। ਦੋ ਤੋਰਤੀਆਂ ਤੇ ਇੱਕ ਬਣੀ ਖੜੀ ਆ ਤੇ ਇੱਕ ਆਹ ਪਾਤੀ ਹੁਣ ਗਾਹਾਂ ਫੇਰ। ਇਹ ਬਾਹਰ ਕੱਢ ਦੇਣੀ, ਇਹਦੀ ਜਗ੍ਹਾ ਫੇਰ ਹੋਰ ਪਾ ਦੇਣੀ ਆ।